ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਚੰਡੀਗੜ੍ਹ, ਜਿੱਥੇ ਪਰਸੋਂ ਤੋਂ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕੰਗਣਾ ਰਣੌਤ ਦੇ ਇੱਕ ਕੁਲਵਿੰਦਰ ਕੌਰ ਕੁੜੀ ਨੇ, ਜੋ CISF ਦੇ ਵਿੱਚ ਕੁੜੀ ਸੀ, ਉਹਨੇ ਥੱਪੜ ਮਾਰਿਆ ਸੀ ਤੇ ਜਿਸ ਕਰਕੇ ਕੰਗਣਾ ਰਣੌਤ ਨੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਬੜੇ ਅਪਸ਼ਬਦ ਕਿਸਾਨੀ ਸੰਘਰਸ਼ ਦੇ ਵੇਲੇ ਬੋਲੇ। ਉਸ ਚੀਜ਼ ਨੂੰ ਲੈ ਕੇ ਪੰਜਾਬ ਨਹੀਂ, ਸਮੁੱਚੇ ਭਾਰਤ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਪਰਸੋਂ ਨੂੰ 10 ਤਰੀਕ ਨੂੰ ਟੈਕਸੀ ਡਰਾਈਵਰ ਸੱਜਣਾ ਵੱਲੋਂ ਇੱਥੇ ਹਵਾਈ ਅੱਡੇ ਤੇ ਧਰਨਾ ਦਿੱਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਸ ਬਾਰੇ ਆਪਾਂ ਉਹਨਾਂ ਦੇ ਸਮੁੱਚੇ ਟੈਕਸੀ ਡਰਾਈਵਰ ਸੱਜਣਾ ਦੇ ਵਿਊ ਲੈਣਾ ਚਾਹੁੰਦੇ ਹਾਂ। ਸੋ ਆਓ ਵੀਰ ਜੀ, ਸਤਿ ਸ੍ਰੀ ਅਕਾਲ। ਵੀਰ ਜੀ, ਪਰਸੋਂ ਨੂੰ ਇੱਥੇ ਸਮੁੱਚੇ ਟੈਕਸੀ ਡਰਾਈਵਰਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਜੋ ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਕੁੜੀ ਨੇ, CISF ਦੀ ਕੁੜੀ ਨੇ ਥੱਪੜ ਮਾਰਿਆ, ਤੇ ਉਸ ਨੂੰ ਲੈ ਕੇ ਤੁਹਾਡੇ ਕੀ ਵਿਊ ਨੇ?
ਦੇਖੋ ਬਾਈ ਜੀ, ਉਹ ਥੱਪੜ ਮਾਰਿਆ ਨਹੀਂ ਗਿਆ, ਕੰਗਣਾ ਜੀ ਵੱਲੋਂ ਥੱਪੜ ਖਾਧਾ ਗਿਆ ਜੀ। ਕਿਉਂਕਿ ਉਸਨੇ ਜੋ ਕਿਸਾਨੀ ਸੰਘਰਸ਼ ਦੇ ਵਿੱਚ ਬਿਆਨ ਦਿੱਤਾ ਸੀ ਕਿ ਇਹ 100-100 ਰੁਪਏ ਦੇ ਵਿੱਚ ਬਿਠਾਈਆਂ ਗਈਆਂ ਇਹ ਔਰਤਾਂ, ਇਹ ਬਿਆਨਬਾਜ਼ੀ ਕੋਈ ਵੀ ਆਪਦੇ ਪਰਿਵਾਰ ਬਾਰੇ, ਕਿਉਂਕਿ ਪੰਜਾਬ ਤੋਂ ਬਹੁਤ ਜ਼ਿਆਦਾ ਪਰਿਵਾਰ ਉੱਥੇ ਬੈਠੇ ਸੀ ਦਿੱਲੀ ਧਰਨੇ ਦੇ ਉੱਤੇ, ਸਾਡੇ ਖੁਦ ਦੇ ਪਰਿਵਾਰ ਵੀ ਉਸ ਧਰਨੇ ਦੇ ਵਿੱਚ ਸ਼ਾਮਲ ਸੀ, ਤਾਂ ਇਹੋ ਜਿਹੀ ਬਿਆਨਬਾਜ਼ੀ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰੂਗਾ ਜਿਹਦੀਆਂ ਜ਼ਮੀਰਾਂ ਜਾਗਦੀਆਂ। ਇਸ ਗੱਲ ਕਰਕੇ ਹਰੇਕ ਦੇ ਮਨ ਦੇ ਵਿੱਚ ਰੋਸ ਸੀ, ਜਿਹੜਾ ਕਿ ਬਾਹਰ ਆ ਗਿਆ। ਇਹ ਮੈਂਬਰ ਆਫ ਪਾਰਲੀਮੈਂਟ ਤਾਂ ਚਲੋ ਹੁਣ ਬਣੇ ਨੇ, ਜੋ ਇਹਨਾਂ ਦਾ ਵਤੀਰਾ ਸੀਗਾ ਥੱਪੜ ਖਾਣ ਵਾਲਾ, ਇਹ ਤਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਸੀਗਾ, ਜਿਹਦਾ ਹਰਜਾਨਾ ਹੁਣ ਇਹਨਾਂ ਨੂੰ ਭਰਨਾ ਪਿਆ। ਠੀਕ ਹੈ, ਤੇ ਜੋ ਲੋਕਾਂ ਦਾ ਆਪਾਂ ਸੋਚਿਆ ਜਾਵੇ, ਕੁੱਲ ਮਿਲਾ ਕੇ ਗੱਲ ਇਹ ਹੈ, ਜੋ ਹੋਇਆ ਲੋਕਾਂ ਦੇ ਹਿਸਾਬ ਨਾਲ ਸਹੀ ਹੋਇਆ, ਕਿਉਂਕਿ ਸਰਕਾਰ ਨੇ ਉਹਦੀ ਬਿਆਨਬਾਜ਼ੀ ਤੇ ਕੋਈ ਕਾਰਵਾਈ ਨਹੀਂ ਕੀਤੀ ਸੀ। ਜੇ ਸਰਕਾਰ ਹੀ ਉਦੋਂ ਇਸ ਚੀਜ਼ ਨੂੰ ਗੌਰ ਨਾਲ ਦੇਖਦੀ ਤੇ ਅੱਜ ਇਹ ਦਿਨ ਆਉਂਦਾ ਹੀ ਨਹੀਂ ਸੀ ਜੀ।
ਕਿਉਂਕਿ ਕਿਸਾਨੀ ਸੰਘਰਸ਼ ਦੇ ਵਿੱਚ ਤਕਰੀਬਨ ਕੰਗਣਾ ਰਣੌਤ ਦੇ ਵੱਲੋਂ ਭੱਦੀ ਸ਼ਬਦਾਵਲੀ, ਮਾੜੀ ਸ਼ਬਦਾਵਲੀ ਬੋਲੀ ਗਈ, ਜਿਸ ਨੂੰ ਲੈ ਕੇ ਵੀ ਅੱਜ ਜਿਹੜੇ ਏਅਰਪੋਰਟ ਤੇ ਕੰਗਣਾ ਦੇ ਉਸ CISF ਦੀ ਕੁੜੀ ਨੇ ਥੱਪੜ ਮਾਰਿਆ ਤੇ ਸਮੁੱਚੇ ਪੰਜਾਬ ਦੇ ਵਿੱਚ ਤਕਰੀਬਨ ਭਾਈ ਜਗਤਾਰ ਸਿੰਘ ਹਵਾਰੇ ਤੋਂ ਬਾਅਦ ਥੱਪੜ ਡੇ ਦੇ ਨਾਂ ਨਾਲ ਮਨਾਇਆ ਜਾਂਦਾ ਹੈ। ਸੋ ਤੁਹਾਡੇ ਮਨ ਦੇ ਵਿੱਚ ਵੀ ਇਹ ਬੜਾ ਰੋਸ ਹੈ ਤੇ ਗੁੱਸਾ ਹੈ। ਆਪਾਂ ਉੱਥੇ ਤੁਹਾਡੇ ਮਨ ਦੇ ਹੋਰ ਕੀ ਵਲਵਲੇ ਨੇ, ਕੀ ਮਿਸ਼ਨ ਆ ਤੁਹਾਡਾ ਜਿਹੜਾ ਤੁਸੀਂ ਧਰਨਾ ਦੇਣ ਜਾ ਰਹੇ ਹੋ, ਉਸ ਪ੍ਰਤੀ ਕੁਝ ਦੱਸੋਗੇ?
ਵਲਵਲੇ ਜੀ, ਗੱਲ ਇਹ ਹੈ, ਉਸ ਦਿਨ ਇੱਕ ਥੱਪੜ ਨਹੀਂ ਵੱਜਿਆ ਸੀ, ਥੱਪੜ ਦੋ ਵੱਜੇ ਸੀ। ਲੋਕਾਂ ਨੂੰ ਅਧੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕੰਗਣਾ ਜੀ ਦੇ ਥੱਪੜ ਮਾਰਿਆ। ਕੰਗਣਾ ਜੀ ਦੇ ਤਾਂ ਥੱਪੜ ਵੱਜਿਆ, ਉਸ ਤੋਂ ਬਾਅਦ ਉਹਨਾਂ ਦੇ ਪੀਏ, ਭਰਾ, ਕੁਝ ਵੀ ਸੀ ਉਹਨਾਂ ਦੇ ਨਾਲ, ਕੰਗਣਾ ਦੀ ਨਾਲ ਲੜਕੀ ਹੁੰਦੀ ਹੈ ਜੋ ਉਹਨਾਂ ਦਾ ਸਮਾਨ ਕੈਰੀ ਕਰਦੀ ਹੈ, ਵੀਡੀਓ ਦੇ ਵਿੱਚ ਦੇਖਿਆ ਹੈ ਕਿ ਉਹਦੇ ਵੀ ਥੱਪੜ ਮਾਰਿਆ ਗਿਆ ਹੈਗਾ, ਜੋ ਕੰਗਣਾ ਜੀ ਦੇ ਨਾਲ ਰਹਿੰਦੇ ਨੇ।
ਕਿਉਂ, ਉਹ ਕਿਸੇ ਦੀ ਲੜਕੀ ਨਹੀਂ ਸੀ? ਚਲੋ ਕੰਗਣਾ ਜੀ ਦੇ ਵੱਜਿਆ, ਅਸੀਂ ਗਲਤ ਮੰਨਦੇ ਹਾਂ। ਆਪ ਉਹ ਕਿਸੇ ਦੇ ਥੱਪੜ ਮਾਰ ਰਹੇ ਆ, ਉਹ ਕੀ ਉਹ ਜਾਇਜ਼ ਹੈ? ਉਹ ਮੀਡੀਆ ਦਿਖਾ ਨਹੀਂ ਰਿਹਾ, ਜੋ ਕਿ ਬਹੁਤ ਗਲਤ। ਉਹ ਵੀ ਇੱਕ ਕੁੜੀ ਸੀ। ਫਿਰ ਇਹ ਤਾਂ ਬਰਾਬਰ ਹੋ ਗਿਆ ਨਾ ਹਿਸਾਬ, ਜੇ ਉਹਨਾਂ ਤੇ ਕਿਸੇ ਨੇ ਮਾਰਿਆ ਤਾਂ ਉਹਨਾਂ ਨੇ ਵੀ ਅੱਗੇ ਕਿਸੇ ਦੇ ਮਾਰਿਆ। ਠੀਕ ਹੈ, ਅੱਧੀ ਜਾਣਕਾਰੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਅੱਧੀ ਜਾਣਕਾਰੀ ਦਿੱਤੀ ਹੀ ਨਹੀਂ ਜਾ ਰਹੀ।
ਸੋ ਸਾਡੇ ਟੈਕਸੀ ਡਰਾਈਵਰ ਭਰਾਵਾਂ ਦੇ ਅੰਦਰ ਇਹ ਰੋਸ ਹੈ ਕਿ ਸੋਸ਼ਲ ਮੀਡੀਆ ਵੱਲੋਂ ਅਧੂਰੀ ਜਾਣਕਾਰੀ ਸਾਨੂੰ ਦਿੱਤੀ ਜਾ ਰਹੀ ਹੈ, ਪ੍ਰੋਪਰ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਨਹੀਂ ਦਿੱਤੀ ਜਾ ਰਹੀ। ਇਹ ਚੀਜ਼ ਨੂੰ ਲੈ ਕੇ ਬਹੁਤ ਵੱਡਾ ਰੋਸ ਅੱਜ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਹੈ, ਕਿਉਂਕਿ ਜਾਗਦੀ ਜ਼ਮੀਰ ਵਾਲਾ ਮਨੁੱਖ ਕਦੇ ਵੀ ਆਪਦੀ ਹਾਨੀ ਨਹੀਂ ਸਹਿ ਸਕਦਾ।
ਦੇਖੋ, ਸਾਡਾ ਇਹ ਸਾਰਾ ਪਰਿਵਾਰ ਹੈ ਟੈਕਸੀ ਡਰਾਈਵਰਾਂ ਦਾ ਟਰਾਈ ਸਿਟੀ ਦੇ ਵਿੱਚ। ਲਗਭਗ ਸਾਰੇ ਹੀ ਪਰਿਵਾਰ, ਜਿੰਨੇ ਵੀ ਗਰੁੱਪ ਨੇ, ਸਭ ਸਹਿਮਤ ਨੇ ਇਸ ਚੀਜ਼ ਦੇ ਨਾਲ। ਦਿਨ ਸੋਮਵਾਰ ਨੂੰ ਇੱਥੇ ਉਹਨਾਂ ਦੇ ਹੱਕ ਵਿੱਚ ਧਰਨਾ ਵੀ ਦਿੱਤਾ ਜਾ ਰਿਹਾ, ਇਕੱਠ ਵੀ ਹੋ ਰਿਹਾ ਏਅਰਪੋਰਟ ਦੇ ਉੱਤੇ। ਤੇ ਦੂਸਰਾ, ਇਕੱਲਾ ਸਾਡੇ ਵੱਲੋਂ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚੋਂ ਹੀ ਉਹਨਾਂ ਦੇ ਲਈ ਸਪੋਰਟ ਦਿੱਤੀ ਜਾ ਰਹੀ ਹੈ ਕਿ ਅਸੀਂ ਤੇਰੇ ਨਾਲ ਹੈ। ਤੁਸੀਂ ਦੇਖਿਆ ਹੀ ਹੋਊਗਾ, ਜ਼ੀਰਕਪੁਰ ਤੋਂ ਵੱਡੇ ਵੱਡੇ ਵਪਾਰੀ ਐਲਾਨ ਕਰ ਰਹੇ ਨੇ ਹਰ ਜਗ੍ਹਾ ਤੋਂ ਕਿ ਅਸੀਂ ਨਾਲ ਹੈ। ਇੱਕ ਕਮਿਊਨਿਟੀ ਹੁੰਦੀ ਹੈ, ਜਿਵੇਂ ਸਾਡੀ ਅਲੱਗ ਕਮਿਊਨਿਟੀ ਹੈ, ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ। ਕੰਗਣਾ ਦੀ ਜੋ ਖੁਦ ਦੀ ਕਮਿਊਨਿਟੀ ਹੈ ਬਾਲੀਵੁੱਡ, ਉਹੀ ਇਸ ਚੀਜ਼ ਦਾ ਜਸ਼ਨ ਮਨਾ ਰਹੀ ਹੈ ਕਿ ਇਸ ਦੇ ਥੱਪੜ ਵੱਜਿਆ। ਤੁਸੀਂ ਵਿਸ਼ਾਲ ਦਦਲਾਨੀ ਜੀ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਦਾ ਬਿਆਨ ਸੁਣੋ। ਉਹ ਖੁਦ ਕੁਲਵਿੰਦਰ ਕੌਰ ਜੀ ਨੂੰ ਐਪਰੀਸ਼ੀਏਟ ਕਰਕੇ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ ਵੀ ਪਾਇਆ ਕਿ ਉਹ ਖੁਦ ਆਪਦੇ ਕੋਲ ਜੌਬ ਦੇਣ ਨੂੰ ਤਿਆਰ ਨੇ, ਜੇ ਬਾਈ ਚਾਂਸ ਇਹ ਸਸਪੈਂਡ ਵੀ ਹੁੰਦੇ ਨੇ। ਤੁਸੀਂ ਖੁਦ ਦੇਖੋ, ਜਿਸ ਬੰਦੇ ਨੂੰ ਉਹਦੀ ਖੁਦ ਦੀ ਕਮਿਊਨਿਟੀ ਨਹੀਂ ਸਪੋਰਟ ਕਰ ਰਹੀ, ਕੀ ਉਹ ਸਹੀ ਹੋਊਗਾ?
ਬਿਲਕੁਲ ਜੀ। ਤੇ ਆਪਾਂ ਹੋਰ ਸੱਜਣਾ ਤੋਂ ਵੀ ਇਸ ਬਾਰੇ ਜਾਣਕਾਰੀ ਲੈਣੀ ਚਾਹੁੰਦੇ। ਬਾਈ ਜੀ, ਤੁਸੀਂ ਕੀ ਦੱਸਣਾ ਚਾਹੋਗੇ?
ਬਾਈ, ਪਤਾ ਕੀ ਆ, ਯਾਰ ਜੋ ਹੋਇਆ ਗਲਤ ਹੋਇਆ, ਠੀਕ ਆ। ਪੰਜਾਬ ਦੀ ਧੀ ਆ, ਠੀਕ ਆ, ਸਾਡੀ ਧੀ ਆ ਉਹ, ਠੀਕ ਆ। ਉਹਦੇ ਹੱਥ ਲਾਇਆ ਗਾ, ਠੀਕ ਆ, ਉਹਦੀ ਔਕਾਤ ਵੀ ਨਹੀਂ ਹੈਗੀ ਕੰਗਣਾ ਦੀ।
ਵੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਸ ਨੂੰ ਅੱਜ ਮੌਜੂਦਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਹੈ, ਵੀ ਉਹ ਪਾਰਲੀਮੈਂਟ ਚੁਣਿਆ ਗਿਆ ਹੈ, ਵੀ ਜਿਹੜਾ ਮਨੁੱਖ ਕਿਸੇ ਦੀ ਇੱਜ਼ਤ ਨਹੀਂ ਕਰ ਸਕਦਾ ਲੋਕਤੰਤਰ ਦੇ ਜ਼ਰੀਏ, ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾਂਦਾ ਹੈ ਤੇ ਉਹਦੇ ਮਨ ਦੇ ਵਿੱਚ ਏਡੀ ਵੱਡੀ ਨਫ਼ਰਤ ਤੇ ਗੁੱਸਾ ਹੈ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਉਹ ਪੰਜਾਬ ਦੇ ਸਿਰ ਤੋਂ ਬਣੀ ਆ, ਪੰਜਾਬ ਨੂੰ ਗਲਤ ਬੋਲ ਕੇ ਬਣੀ ਆ ਉਹ। ਉਹਦੀ ਔਕਾਤ ਵੀ ਨਹੀਂ ਹੈਗੀ ਸੀ ਬਣਨ ਦੀ, ਠੀਕ ਹੈ। ਉਹ ਪੰਜਾਬੀਆਂ ਨੂੰ ਇਹ ਖਾਲਿਸਤਾਨੀ ਨੇ, ਇਹ ਫਲਾਨਾ ਨੇ, ਇਹ ਤਿਗੜਾ ਨੇ, ਠੀਕ ਹੈ। ਉਹ ਆਪਾਂ ਨੂੰ ਗਲਤ ਬੋਲ ਕੇ ਐਮਪੀ ਬਣੀ ਹੈਗੀ, ਉਹਦੀ ਔਕਾਤ ਵੀ ਨਹੀਂ ਹੈਗੀ ਸੀ ਐਮਪੀ ਬਣਨ ਦੀ।
ਬਿਲਕੁਲ, ਅੱਤਵਾਦੀ ਵਰਗੇ ਸ਼ਬਦ ਤੇ ਪੰਜਾਬੀ ਇਹ ਸਤਿਕਾਰ ਦੇ ਯੋਗ ਨਹੀਂ, ਕਿਉਂਕਿ ਇਸ ਤਰ੍ਹਾਂ ਦੇ ਸ਼ਬਦ ਉਹਨਾਂ ਵੱਲੋਂ ਬੋਲੇ ਗਏ। ਇਸ ਲਈ ਆਪਾਂ ਵੇਖ ਰਹੇ ਹਾਂ ਕਿ ਅੱਜ ਏਅਰਪੋਰਟ ਤੇ ਤਕਰੀਬਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਚੰਡੀਗੜ੍ਹ ਵਿੱਚ ਅਸੀਂ ਖੜੇ ਹਾਂ, ਜਿੱਥੇ ਕੰਗਣਾ ਰਣੌਤ ਦੇ ਉਹ ਸਾਡੇ ਪੰਜਾਬ ਦੀ ਧੀ ਨੇ ਕੁਲਵਿੰਦਰ ਕੌਰ ਨੇ ਥੱਪੜ ਜੜਿਆ ਸੀ। ਸੋ ਇਸ ਲਈ ਸਮੁੱਚੇ ਟੈਕਸੀ ਡਰਾਈਵਰ ਵੱਲੋਂ, ਸੱਜਣਾ ਵੱਲੋਂ ਸੋਮਵਾਰ ਨੂੰ 10 ਤਰੀਕ ਨੂੰ ਇੱਥੇ ਬਹੁਤ ਵੱਡੇ ਰੂਪ ਦੇ ਵਿੱਚ ਸੰਘਰਸ਼ ਵਿੱਢਿਆ ਜਾ ਰਿਹਾ, ਧਰਨਾ ਦਿੱਤਾ ਜਾ ਰਿਹਾ ਹੈ ਕਿ ਅੱਜ ਪੰਜਾਬ ਦੀ ਧੀ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਇਹ ਬਹੁਤ ਵੱਡਾ ਧੱਕਾ ਹੋ ਰਿਹਾ ਹੈ। ਸੋ ਆਓ, ਸਾਡੇ ਹੋਰ ਨੌਜਵਾਨ ਵੀਰ ਨੇ, ਉਹਨਾਂ ਤੋਂ ਆਪਾਂ ਵਿਊ ਲੈਣਾ ਚਾਹੁੰਦੇ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਗੱਲ ਇਦਾਂ ਦੇਖੋ, ਪੰਜਾਬੀ ਲੋਕ ਖੁੱਲੇ ਦਿਲਦਾਰ ਨੇ ਨਾ, ਇਹ ਪਿਆਰ ਵੀ ਬਹੁਤ ਕਰਦੇ ਆ, ਇਹ ਲੋਕਾਂ ਨੂੰ ਸਿਰ ਤੇ ਵੀ ਬਹਾ ਦਿੰਦੇ ਆ ਨਾ, ਇਹ ਸਿੱਟ ਵੀ ਦਿੰਦੇ। ਹੁਣ ਜਿਹੜੀ ਉਹ ਬਿਆਨਬਾਜ਼ੀ ਉਦੋਂ ਕੀਤੀ ਗਈ ਉਹਦੇ ਦੁਆਰਾ, ਉਹ ਇੰਨੀ ਗਲਤ ਸੀ। ਦੇਖੋ ਬਾਕੀ ਹਨਾ, ਉਹ ਤਾਂ ਜਦੋਂ ਬੰਦੇ ਦੇ ਅੰਦਰ ਗੁੱਸਾ ਹੈ ਤਾਂ ਆਪਾਂ ਨੂੰ ਇਹ ਵੀ ਪਤਾ ਨਾ, ਆਪਾਂ ਭੁੱਲਦੇ ਨਹੀਂ ਪੰਜਾਬੀ, ਤਾਂ ਇਹ ਤਾਂ ਫਿਰ ਹੋਣਾ ਹੀ ਸੀ ਨਾ। ਇਹ ਕੋਈ ਗਲਤ ਉਹਦੇ ਲਈ ਹੋ ਸਕਦਾ ਗਲਤ, ਪਰ ਮੇਰੇ ਹਿਸਾਬ ਨਾਲ ਤਾਂ ਉਹ ਡਿਜ਼ਰਵ ਕਰਦੀ ਸੀ ਕਿਉਂਕਿ ਤੁਸੀਂ ਜਦੋਂ ਵੀ ਬਜ਼ੁਰਗਾਂ ਦੀ ਤਾਂ ਰਿਸਪੈਕਟ ਕਰੋ ਨਾ, ਕੀ ਬੋਲਦੇ ਪਏ ਹੋ, ਥੋੜਾ ਬਹੁਤਾ ਤਾਂ ਧਿਆਨ ਰੱਖੋ।
ਜੀ,
ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਉਹਦਾ ਹੱਕ ਬਣਦਾ ਸੀ ਉਹਦੇ ਤੇ। ਬਹੁਤ ਸੋਹਣਾ ਕੀਤਾ ਭੈਣ ਨੇ, ਆਪਾਂ ਉਹਦੀ ਸਪੋਰਟ 'ਚ ਹਾਂ।
ਵੀ ਜਿਸ ਤਰ੍ਹਾਂ ਉਹ CISF ਦੇ ਵਿੱਚ ਡਿਊਟੀ ਤੇ ਤਾਇਨਾਤ ਸਨ, ਡਿਊਟੀ ਨਿਭਾ ਰਹੇ ਸਨ ਤੇ ਉੱਥੇ ਫਰਜ਼ ਅਦਾਇਗੀ ਕਰ ਰਹੇ ਸਨ, ਉੱਥੇ ਕਿਤੇ ਕਿਸਾਨੀ ਸੰਘਰਸ਼ ਦਾ ਗੁੱਸਾ ਵੀ ਉਹਦੇ ਬਹੁਤ ਮਨ ਦੇ ਵਿੱਚ ਸੀ।
ਇੱਕ ਹੋਰ ਗੱਲ ਦੇਖੋ, ਜਿੰਨਾ ਕਿ ਮੈਂ ਸਮਝਦਾ ਕੰਗਨਾ ਰਣੌਤ ਨੂੰ ਨਾ, ਉਹਨੇ ਕੁਝ ਹੋਰ ਵੀ ਬੋਲਿਆ ਹੋਊ ਜਿਹੜਾ ਹਜੇ ਸਾਹਮਣੇ ਨਹੀਂ ਆਇਆ। ਇਹ ਤਾਂ ਦੇਖੋ ਮੀਡੀਆ ਜੋ ਵੀ ਸੈਂਟਰ ਵਾਲਾ ਵਿਖਾਉਂਦਾ, ਕੁਝ ਹੋਰ ਵਿਖਾਉਂਦਾ, ਤੇ ਉਹਦੀ ਆਦਤ ਆ ਕੁਝ ਨਾ ਕੁਝ ਉਹ ਬੋਲੀ ਹੋਊਗੀ, ਕਿਉਂਕਿ ਉਹ ਫਿਰ ਗੁੱਸਾ ਪੁਰਾਣਾ ਵੀ ਫਿਰ ਨਿਕਲ ਆਉਂਦਾ ਨਾ।
ਹਾਂਜੀ, ਕਿਉਂਕਿ ਕੱਲਾ ਪੰਜਾਬ ਦੇ ਵਿੱਚ ਨਹੀਂ ਜੀ, ਹਾਲੀਵੁੱਡ ਬਾਲੀਵੁੱਡ ਦੇ ਵਿੱਚ, ਤਕਰੀਬਨ ਸਮੁੱਚੇ ਭਾਰਤ ਦੇ ਵਿੱਚ ਗੁੱਸੇ ਦੀ ਲਹਿਰ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜੇਕਰ ਇਹ ਕੁੜੀ ਸਸਪੈਂਡ ਹੁੰਦੀ ਹੈ, ਉਹਨੂੰ ਸਹਿਯੋਗ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਸਸਪੈਂਡ ਬਣਦੀ ਨਹੀਂ। ਦੇਖੋ, ਉਹ ਬਾਲੀਵੁੱਡ ਦਾ ਇੱਕ ਮਿਊਜ਼ਿਕ ਵਿਸ਼ਾਲ ਕਰਕੇ ਕੋਈ ਹੈਗੇ ਨੇ ਹਨਾ, ਉਹਨਾਂ ਨੇ ਵੀ ਬਿਆਨ ਦਿੱਤਾ। ਤੇ ਵੈਸੇ ਵੀ ਤੁਸੀਂ ਦੇਖੋ ਕਿ ਇਹ ਇੰਡਸਟਰੀ ਦੇ ਬੰਦੇ ਕਿੰਨਾ ਕਿ ਇਸ ਔਰਤ ਨਾਲ ਖੜਦੇ ਨੇ ਹਨਾ। ਇਹ ਬਿਆਨਬਾਜ਼ੀ ਚਲੋ ਆਪਦਾ ਆਪਦਾ ਸੁਭਾਅ ਹੁੰਦਾ, ਪਰ ਇਹਨਾਂ ਦੀ ਬਿਆਨਬਾਜ਼ੀ ਨਾ ਉਲਟੀ ਰਹਿੰਦੀ ਹਮੇਸ਼ਾ। ਕੋਈ ਸਿੱਧੇ ਮੂੰਹ ਦੀ ਇਹਨਾਂ ਦੀ ਬਿਆਨਬਾਜ਼ੀ ਨਹੀਂ, ਕੋਈ ਤਰਕ ਨਹੀਂ, ਕੋਈ ਕੁਛ ਨਹੀਂ। ਜੋ ਇਹਨਾਂ ਨੇ ਨੈੱਟ ਤੋਂ ਪੜ੍ਹ ਲਿਆ ਉਹੀ ਸੱਚ ਮੰਨ ਲਿਆ ਜੀ। ਇੱਥੇ ਕਦੇ ਗਰਾਊਂਡ ਲੈਵਲ ਤੇ ਆ ਕੇ ਵੇਖਿਆ ਨਹੀਂ ਕੀ ਹੁੰਦਾ ਕੀ ਨਹੀਂ ਹੁੰਦਾ ਹਨਾ। ਜੋ ਮੂੰਹ ਚ ਆਇਆ ਕਹਿਤਾ, ਫਿਰ ਇਹ ਗੱਲਾਂ ਥੋੜੀਆਂ ਹੁੰਦੀਆਂ ਨੇ। ਫਿਰ ਇਹ ਤਾਂ ਗੁੱਸਾ ਸਾਰਿਆਂ ਨੂੰ ਆ ਨਾ। ਆਪਾਂ ਨੂੰ ਵੀ ਪਹਿਲਾਂ ਚੰਗੀ ਲੱਗਦੀ ਸੀ, ਪਰ ਜਦੋਂ ਪੰਜਾਬ ਦੇ ਖਿਲਾਫ, ਜਿਹੜਾ ਪੰਜਾਬ ਦੇ ਖਿਲਾਫ ਆ, ਫਿਰ ਆਪਾਂ ਉਹਦੇ ਖਿਲਾਫ ਆ ਜੀ।
ਬਿਲਕੁਲ, ਸ਼ੇਖਰ ਨੇ ਜਿੱਥੇ ਬਿਆਨ ਦਿੱਤਾ, ਉੱਥੇ ਬਾਈ ਜੀ ਨਵਜੋਤ ਗੱਗੂ ਨੇ, ਹਸਪੀਟਲ ਚਲਾ ਰਹੇ ਨੇ, ਉਹਨਾਂ ਵੱਲੋਂ ਵੀ ਇੱਕ ਬਿਆਨ ਆਇਆ ਵੀ ਜੇਕਰ ਲੜਕੀ ਨੂੰ ਸਸਪੈਂਡ ਕੀਤਾ ਜਾਂਦਾ ਹੈ ਤੇ ਅਸੀਂ ਉਸ ਨੂੰ ਮੰਥਲੀ 1 ਲੱਖ ਰੁਪਇਆ ਇਨਕਮ ਤਨਖਾਹ ਦੇਵਾਂਗੇ ਹਰ ਮਹੀਨੇ ਦੀ। ਤੁਸੀਂ ਇਸ ਚੀਜ਼ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਹਿਸਾਬ ਨਾਲ ਜ਼ਰੂਰੀ ਹੈ ਜੀ, ਕਿਉਂਕਿ ਇਹਦੇ ਨਾਲ ਪਤਾ ਕੀ ਆ, ਦੇਖੋ ਇਹ ਕੋਈ ਮਤਲਬ ਕਿ ਛੋਟੀ ਮੋਟੀ ਗੱਲ ਨਹੀਂ ਗੀ। ਗੁੱਸਾ ਉਹਨੇ ਮਾਰਿਆ, ਪਰ ਇਹ ਸਾਰੇ ਪੰਜਾਬ ਦਾ ਗੁੱਸਾ ਸੀ ਨਾ, ਆਪਣੇ ਸਾਰਿਆਂ ਦਾ, ਉਹਨੇ ਸਾਰਿਆਂ ਵੱਲੋਂ ਮਾਰਿਆ। ਜੇ ਹੁਣ ਉਹ ਮੂਹਰੇ ਕੋਈ ਲੱਗਦਾ ਨਾ, ਤੇ ਆਪਣੇ ਮੈਨੂੰ ਲੱਗਦਾ ਕਈ ਵਾਰੀ ਤਰਾਸਦੀ ਹੋ ਜਾਂਦੀ ਕਿ ਆਪਾਂ ਚੰਗੇ ਬੰਦੇ ਮਗਰ ਤੁਰ ਨਹੀਂ ਪਾਉਂਦੇ। ਜੇ ਕੋਈ ਉਹਦੀ ਮਦਦ ਹੋਊਗੀ ਤਾਂ ਗਾਂਹ ਤੋਂ ਹੋਰ ਵੀ ਲੋਕ, ਚਲੋ ਇਹ ਨਹੀਂ ਕਹਿੰਦੇ ਕਿ ਇਹ ਕੋਈ ਸਹੀ ਆ ਜਾਂ ਇਦਾਂ ਵਾ, ਪਰ ਹੋਰ ਚੀਜ਼ਾਂ 'ਚ ਹੋ ਸਕਦਾ ਨਾ ਜਿਹੜੀਆਂ ਮਤਲਬ ਕਿ ਚੰਗੀਆਂ, ਜਿਹੜੇ ਆਪਣੇ ਜਿੰਦਾ ਪੰਜਾਬ ਨੂੰ ਫਾਇਦਾ ਹੋ ਸਕੇ, ਲੋਕੀ ਹੋਰ ਹੌਸਲਾ ਕਰ ਪਾਉਣਗੇ। ਤੇ ਇਹੀ ਮੈਂ ਕਹਿਣਾ ਚਾਹੂੰਗਾ। ਹੋਰ ਤਾਂ ਚਲੋ ਬਾਕੀ ਸਾਰੇ ਸਿਆਣੇ ਆ ਨਾ, ਜਿਵੇਂ ਵੀਰੇ ਨੇ ਵੀ ਕਿਹਾ, ਤੇ ਕੋਈ ਚੱਕਰ ਨਹੀਂ।
ਸੋ ਤੇ ਬਾਈ ਜੀ, ਇੱਕ ਹੋਰ ਸਵਾਲ ਹੈ ਜਿਹੜਾ ਅਗਲਾ ਹੈ ਵੀ ਉਹ ਇਹ ਹੈ ਵੀ ਮੌਜੂਦਾ ਮੈਂਬਰ ਪਾਰਲੀਮੈਂਟ ਜਿਹੜੇ ਵੱਡੀ ਵੱਡੀ ਲੀਡ ਦੇ ਨਾਲ ਵੀ ਜਿੱਤੇ ਨੇ, ਉਹਨਾਂ ਦੇ ਥੱਪੜ ਮਾਰਨਾ ਕੀ ਜਾਇਜ਼ ਹੈ?
ਦੇਖੋ, ਗੱਲ ਪਤਾ ਕੀ ਹੈ ਜੀ, ਗੱਲ ਸਹੀ ਗਲਤ ਦੀ ਆ। ਹੁਣ ਐਮਪੀ ਦੇਖੋ, ਲੋਕਾਂ ਤੋਂ ਵੱਡਾ ਤਾਂ ਐਮਪੀ ਵੀ ਨਹੀਂਗਾ ਹਨਾ, ਤੇ ਜੇ ਉਹ ਐਮਪੀ ਗਲਤ ਬਿਆਨ, ਉਹਨੂੰ ਵੀ ਫਿਰ ਜਦੋਂ ਆਪਾਂ ਗਲਤ ਬਿਆਨਬਾਜ਼ੀ ਕੋਈ ਵੀ ਕਰਦੇ ਆ ਨਾ ਕਿਸੇ ਸਮੂਹ ਬਾਰੇ, ਕਿਸੇ ਵੀ ਆਪਾਂ ਸੰਸਥਾ ਬਾਰੇ, ਕਿਸੇ ਕਹਿ ਲਓ ਕਿ ਇੱਕ ਪਾਰਟਿਕੂਲਰ ਕਿਸੇ ਕੌਮ ਬਾਰੇ, ਤਾਂ ਉਹ ਫਿਰ ਗਲਤ ਗੱਲ ਹੈ ਨਾ। ਜੇ ਤੁਸੀਂ ਐਮਪੀ ਖੜ ਰਹੇ ਹੋ, ਹਨਾ, ਚਲੋ ਤੁਹਾਨੂੰ ਲੋਕ ਜਿਤਾ ਰਹੇ, ਤੁਹਾਡੇ ਜਿਤਾ ਰਹੇ, ਇਹ ਥੋੜਾ ਕਿ ਤੁਸੀਂ ਦੂਜਿਆਂ ਨੂੰ ਗਲਤ ਬੋਲੋ, ਹਨਾ, ਇਹ ਤਾਂ ਚੀਜ਼ ਗਲਤ ਆ। ਦੂਜੀ ਗੱਲ ਇਹ ਹੈ ਕਿ ਉਹਨੇ ਕੁਛ ਨਾ ਕੁਛ ਗਲਤ ਇੱਥੇ ਬੋਲਿਆ ਹੋਊਗਾ, ਤੇ ਗੱਲ ਇਹ ਹੈ ਕਿ ਇੰਨਾ ਕੋਈ ਵੀ ਨਹੀਂ ਹੁੰਦਾ ਕਿ ਆਪਣੀ ਨੌਕਰੀ ਦਾਅ ਤੇ ਲਾ ਦੇਵੇ, ਹਨਾ, ਬਿਨਾਂ ਗੱਲ ਤੋਂ। ਉਹ ਵੀ ਕੁੜੀ ਦੀ ਦਲੇਰੀ ਆ ਕਿ ਇੰਨਾ ਕੋਈ ਸੌਖਾ ਕੰਮ ਨਹੀਂ ਹੁੰਦਾ। ਕੁਛ ਉਹਨੂੰ ਲੱਗਿਆ ਹੋਊਗਾ ਤਾਂ ਉਹਦੀ ਅਣਖ ਨੂੰ ਵੰਗਾਰਿਆ ਹੋਊ ਤੇ ਤਾਂ ਹੀ ਉਹਨੇ ਮਤਲਬ ਕਿ ਇੰਨਾ ਸਟੈਪ ਲਿਆ।
ਬਾਈ ਜੀ, ਇਸ ਗੱਲ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾ ਸਵਾਲ ਗਲਤ ਹੈ। ਇਹ ਉਹ ਮੌਜੂਦਾ ਐਮਪੀ ਹੈ ਨਹੀਂ, ਹਜੇ ਤੱਕ ਸ਼ਪਥ ਚੱਕੀ ਨਹੀਂ ਗਈ। ਤੇ ਭਾਰਤ ਦੇ ਸੰਵਿਧਾਨ ਦੇ ਹਿਸਾਬ ਨਾਲ ਜਿੰਨਾ ਚਿਰ ਆਪਾਂ ਸ਼ਪਥ, ਜਿਹਨੂੰ ਆਪਾਂ ਸਹੁੰ ਕਹਿੰਦੇ ਨੇ ਪੰਜਾਬੀ, ਨਹੀਂ ਚੱਕਦੇ, ਠੀਕ ਹੈ, ਓਨਾ ਚਿਰ ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟਸ਼ਿਪ ਸਟਾਰਟ ਨਹੀਂ ਹੁੰਦੀ।
ਨਹੀਂ ਬਾਈ ਜੀ, ਲੋਕ ਮਤ ਦੇ ਨਾਲ ਅੱਜ ਦੇਖੋ ਬਹੁਮਤ ਦੇ ਨਾਲ ਜਿੱਤੇ ਨੇ, ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਸਹੁੰ ਚੱਕਣੀ ਰਹਿੰਦੀ ਹੈ। ਪਰ ਮੈਂ ਤੁਹਾਨੂੰ ਇਹ ਪੁੱਛਦਾ, ਨਹੀਂ, ਬਿਲਕੁਲ ਗੱਲ ਤੁਹਾਡੀ ਠੀਕ ਹੈ, ਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮੌਜੂਦਾ ਮੈਂਬਰ ਪਾਰਲੀਮੈਂਟ ਉਹ ਬਣ ਚੁੱਕੇ ਨੇ, ਸਹੁੰ ਚੱਕਣੀ ਰਹਿੰਦੀ ਹੈ, ਪਰ ਥੱਪੜ ਮਾਰਨਾ ਉਹਨਾਂ ਦੀ ਜਾਇਜ਼ ਹੈ?
ਥੱਪੜ ਮਾਰਨਾ ਬਾਈ ਜੀ, ਉਹਨਾਂ ਨੇ ਆਪਣੀਆਂ ਕਰਤੂਤਾਂ ਕਰਕੇ, ਜੇ ਮੰਨ ਕੇ ਚੱਲੋ ਮੈਂਬਰ ਆਫ ਪਾਰਲੀਮੈਂਟ ਹੈ, ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ, ਜੇ ਕਿਸੇ ਕਮਿਊਨਿਟੀ ਨੂੰ ਉਂਗਲ ਹੀ ਕਰੀ ਜਾਊਗਾ, ਗਲਤ ਹੀ ਬੋਲੀ ਜਾਊਗਾ, ਕੀ ਕਰੂਗੀ ਉਹ ਕਮਿਊਨਿਟੀ?
ਤੁਸੀਂ
ਉਹ ਕਿਸੇ ਤਰੀਕੇ ਨਾਲ, ਪਾਵਰਾਂ ਸਾਰੀਆਂ ਉਹਨਾਂ ਦੇ ਕੋਲੇ ਹੈ, ਉਹ ਕਮਿਊਨਿਟੀ ਕਿਸੇ ਤਰੀਕੇ ਨਾਲ ਤਾਂ ਟਾਰਗੇਟ ਕਰੂਗੀ ਨਾ ਉਹਨਾਂ ਨੂੰ। ਜੇ ਤੁਸੀਂ ਸਿੱਧੇ ਅਗਲੇ ਦੇ, ਇਹ ਤਾਂ ਐਕਸ਼ਨ ਦਾ ਰਿਐਕਸ਼ਨ ਹੈ ਬਾਈ ਜੀ। ਜਾਇਜ਼ ਜਿਹੀ ਗੱਲ ਤੁਹਾਨੂੰ ਮੈਂ ਦੱਸਾਂ, ਪਹਿਲਾਂ ਉਹਨਾਂ ਨੇ ਐਕਸ਼ਨ ਕੀਤਾ, ਅੱਜ ਰਿਐਕਸ਼ਨ ਮਿਲ ਗਿਆ, ਠੀਕ ਹੈ। ਅੱਗੇ ਜੇ ਉਹ ਕਿਸੇ ਚੰਗਾ ਕੰਮ ਵੀ ਕਰਨਗੇ, ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਊ, ਉਹ ਆਪਦੇ ਚੰਗੇ ਹੋਣ ਦਾ ਸਬੂਤ ਵੀ ਦੇ ਦੇਣ। ਮਾੜਾ ਤਾਂ ਉਹਨਾਂ ਨੂੰ ਹੁਣ ਸਾਰਾ ਪੰਜਾਬ, ਹਰਿਆਣਾ, ਜਿੰਨੀ ਵੀ ਕਮਿਊਨਿਟੀ ਫਾਰਮਰਸ ਨੂੰ ਸਪੋਰਟ ਕਰਦੀ ਹੈ, ਮਾੜਾ ਕਹਿੰਦੀ ਹੈ। ਉਹ ਚੰਗਾ ਕੰਮ ਕਰਨ, ਲੋਕ ਚੰਗਾ ਕਹਿਣਗੇ ਉਹਨਾਂ ਨੂੰ। ਆਪਦਾ ਨਾਮ ਬਣਾਉਣ ਤਾਂ ਸਹੀ ਨਾ, ਆਪਦਾ ਚੰਗਾ ਕਿਰਦਾਰ ਦਿਖਾ ਦੇਣ। ਹਜੇ ਤੱਕ ਤਾਂ ਅਸੀਂ ਜਿੰਨਾ ਉਹਦੇ ਮੂੰਹੋਂ ਸੁਣਿਆ, ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਪੈਸਿਆਂ ਵੱਟੇ ਆਏ ਹੋਏ ਆ, ਕਿਰਾਏ ਤੇ ਲਿਆਂਦੇ ਗਏ ਆ, ਇਹ ਗੁੰਡੇ ਆ। ਕਦੇ ਉਹਨੇ ਐਂ ਤਾਂ ਕਿਹਾ ਨਹੀਂ ਜੀ ਇਹਨਾਂ ਵੱਲੋਂ ਅਸੀਂ ਇਹ ਅੰਨਦਾਤੇ ਆ। ਪਤਾ ਨਹੀਂ ਉਹ ਕੀ ਲੋਹਾ ਖਾਂਦੇ ਆ, ਮਿੱਟੀ ਖਾਂਦੇ ਆ, ਹਜੇ ਤੱਕ ਸਾਨੂੰ ਇਹ ਨਹੀਂ ਸਮਝ ਆਇਆ ਬਈ ਉਹਨਾਂ ਲੋਕਾਂ ਦੇ ਦਿਲ ਦੇ ਵਿੱਚ ਜਮਾਂ ਹਮਦਰਦੀ ਮੁੱਕੀ ਪਈ ਹੈ।
ਚਲੋ, ਆਪਾਂ ਇਹ ਸਮਝਦੇ ਹਾਂ ਵੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਬੋਲਣੀ ਬਿਲਕੁਲ ਨਜਾਇਜ਼ ਹੈ ਤੇ ਕਿਤੇ ਜਾਇਜ਼ ਨਹੀਂ। ਪਰ ਅਗਲੀ ਬੇਨਤੀ ਇਹ ਹੈ ਵੀ ਤੁਸੀਂ ਇੱਥੇ 10 ਤਰੀਕ ਨੂੰ ਧਰਨਾ ਦੇ ਰਹੇ ਹੋ ਬਾਈ ਜੀ, ਉਹ ਧਰਨਾ ਦੇਣਾ, ਆਵਾਜਾਈ ਠੱਪ ਹੋਣੀ, ਕੀ ਤੁਹਾਡੇ ਨਜ਼ਰੀਏ ਦੇ ਨਾਲ ਇਹ ਜਾਇਜ਼ ਹੈ?
ਸਾਡੇ ਵੱਲੋਂ ਕੋਈ ਆਵਾਜਾਈ ਨਹੀਂ ਠੱਪ ਕੀਤੀ ਜਾਊ, ਸ਼ਾਂਤਮਈ ਧਰਨਾ ਹੋਊਗਾ ਜਿਹਨੂੰ ਪੀਸਫੁਲ ਪ੍ਰੋਟੈਸਟ ਕਹਿੰਦੇ ਆ।
ਜੀ,
ਈਵਨ ਕਿ ਗਰਮੀ ਦੇ ਦਿਨ ਹੈ, ਇੱਥੇ ਪਾਣੀ ਦੀ ਛਬੀਲ ਵੀ ਲਾਈ ਜਾਊਗੀ, ਤੁਸੀਂ ਆ ਕੇ ਦੇਖਿਓ, ਉਸ ਦਿਨ ਵੀ ਸਾਨੂੰ ਕਵਰ ਕਰਿਓ, ਠੀਕ ਹੈ। ਇਕੱਲਾ ਧਰਨਾ ਦੇਣਾ, ਸੜਕਾਂ ਰੋਕਣਾ ਧਰਨੇ ਨਹੀਂ ਹੈਗੇ। ਸਾਡੀ ਕੌਮ ਦੇ ਵਿੱਚ ਬਹੁਤ ਕੁਝ ਹੈ ਜਿਹੜਾ ਅਸੀਂ ਲੋਕਾਂ ਨੂੰ ਦੱਸ ਸਕਦੇ ਹਾਂ, ਰੋਕ ਕੇ, ਠੰਡਾ ਪਾਣੀ ਛਕਾ ਕੇ, ਮਿੰਨਤ ਕਰਕੇ ਵੀ ਦੱਸ ਸਕਦੇ ਹਾਂ ਵੀ ਤੁਸੀਂ ਵੀ ਸਾਡੀ ਭੈਣ ਦੀ ਸਪੋਰਟ ਕਰੋ, ਅਸੀਂ ਵੀ ਆਪਦੀ ਭੈਣ ਦੀ ਸਪੋਰਟ ਕਰ ਰਹੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਸੜਕਾਂ ਰੋਕ ਕੇ ਲੋਕਾਂ ਨੂੰ ਦੱਸੀਏ, ਰੋਕ ਕੇ ਉਹਨਾਂ ਨੂੰ ਪਾਣੀ ਪਿਆ ਕੇ, ਮਿੰਨਤ ਕਰਕੇ ਕਿ ਜੀ ਇਹ ਗੱਲ ਹੈ, ਅਸੀਂ ਇੱਥੇ ਗਲਤ ਨਹੀਂ ਹੈਗੇ। ਮੋਸਟ ਆਫ the ਜ਼ਿਆਦਾਤਰ ਲੋਕਾਂ ਨੂੰ ਪਤਾ ਬਾਈ ਜੀ ਕਿ ਇੱਥੇ ਕੌਣ ਗਲਤ ਹੈ, ਕੌਣ ਨਹੀਂ ਹੈ। ਜਦੋਂ ਉਹਦੀ ਖੁਦ ਦੀ ਕਮਿਊਨਿਟੀ ਬਾਲੀਵੁੱਡ ਨੂੰ ਉਹਨੂੰ ਸਪੋਰਟ ਕਰੀ ਜਾਂਦਾ, ਠੀਕ ਹੈ, ਤਾਂ ਅਸੀਂ ਕਿੱਥੇ ਗਲਤ ਹੈ?
ਨਾਲੇ ਦੂਜੀ ਗੱਲ ਜੀ, ਉਹ ਜਿਹੜਾ ਉਦਣ ਵਾਲਾ ਇਨਸੀਡੈਂਸ ਹੋਇਆ ਨਾ, ਕੋਈ ਉਹ ਪਲੈਨਡ ਇਨਸੀਡੈਂਸ ਤਾਂ ਨਹੀਂ ਸੀ, ਉਹ ਤਾਂ ਹੀਟ ਆਫ the moment ਸੀਗਾ ਹਨਾ, ਗੁੱਸਾ ਸੀਗਾ ਉਹਨੇ ਕੁਝ ਪਹਿਲਾਂ ਹੀ ਬੰਦੇ ਨੂੰ ਗੁੱਸਾ, ਜਦੋਂ ਗੁੱਸਾ ਤਾਂ ਦੇਖੋ ਹੋਊਗਾ ਹੀ ਜਦੋਂ ਕਿਸੇ ਬਾਰੇ ਵੀ ਜਦੋਂ ਆਪਾਂ ਇੰਨਾ ਬੋਲਦੇ ਹਾਂ ਨਾ। ਅਬ ਤੁਸੀਂ ਉਹਨਾਂ ਦੇ ਵੇਖੋ ਕਿੰਨਾ ਆਵਾ ਤਾਵਾ, ਉਹ ਤਾਂ ਮਤਲਬ ਕਿ ਐਂ ਲੱਗਦਾ ਕਿ ਬੰਦੇ ਦਾ ਦਿਮਾਗੀ ਸੰਤੁਲਨ ਹੀ ਨਹੀਂ ਸਹੀ ਹੈਗਾ। ਚਲੋ ਲੋਕਾਂ ਨੇ ਬਣਾਤਾ ਐਮਪੀ, ਕੋਈ ਗੱਲ ਨਹੀਂ, ਪਰ ਕੁਆਲਿਟੀਆਂ ਵੀ ਹੋਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ ਉਹਨਾਂ 'ਚ ਹਨਾ। ਤੇ ਉਹ ਤਾਂ ਇੱਕ ਹੀਟ ਆਫ the moment ਸੀ, ਕੋਈ ਇਹ ਨਹੀਂ ਸੀ ਕਿ ਪਲਾਨ ਸੀਗਾ। ਮੇਰੇ ਹਿਸਾਬ ਨਾਲ ਭੈਣ ਨੇ ਸੋਚਿਆ ਹੋਣਾ ਕਿ ਮੈਂ ਇਦਾਂ ਕਰੂੰ ਇਦਾਂ, ਉਹ ਤਾਂ ਮੌਕਾ ਸੀਗਾ। ਤੇ ਬਾਕੀ ਉਹੀ ਮੈਂ ਕਹਿਣਾ ਚਾਹਣਾ ਗਾ ਕਿ ਉਹਨਾਂ ਨੂੰ ਵੀ ਗਾਂਹ ਤੋਂ ਧਿਆਨ ਰੱਖਣਾ ਚਾਹੀਦਾ। ਜਿਵੇਂ ਵੀਰੇ ਨੇ ਕਿਹਾ ਕਿ ਜੇ ਚੰਗੇ ਕੰਮ ਕਰਨਗੇ ਤੇ ਲੋਕੀ ਉਹਨਾਂ ਨੂੰ ਚੰਗਾ ਕਹਿਣਗੇ, ਤੇ ਜੇ ਹੁਣ ਉਹ ਮਾੜੇ ਕਰਦੇ ਆ ਤੇ ਐਵੇਂ ਥੋੜਾ ਹੁਣ ਦੇਖੋ ਕਿਸੇ ਦਾ ਕੋਈ ਜੀ ਕਰਦਾ ਵਾ ਹਨਾ। ਤੇ ਬਸ ਇੰਨੀ ਗੱਲ ਆ, ਬਾਕੀ ਹੋਰ ਆਪਾਂ ਸਾਰੇ ਭੈਣ ਨੂੰ ਸਪੋਰਟ ਕਰਦੇ ਆ।
ਚਲੋ ਬਾਈ ਜੀ, ਇਹ ਤਾਂ ਆਪਾਂ ਮੰਨਦੇ ਹਾਂ ਬਿਲਕੁਲ ਵੀ ਨਜਾਇਜ਼ ਹੋਇਆ, ਭੱਦੀ ਸ਼ਬਦਾਵਲੀ ਨਹੀਂ ਬੋਲਣੀ ਚਾਹੀਦੀ ਸੀ। ਤੇ 10 ਤਰੀਕ ਨੂੰ ਸੋਮਵਾਰ ਨੂੰ ਨੌਜਵਾਨਾਂ ਵੱਲੋਂ ਇੱਥੇ ਟੈਕਸੀ ਡਰਾਈਵਰਾਂ ਵੱਲੋਂ, ਹੋਰ ਲੋਕਾਂ ਵੱਲੋਂ ਇੱਥੇ ਧਰਨਾ ਦਿੱਤਾ ਜਾਣਾ ਹੈ। ਸੋ ਇਹ ਤੁਹਾਡੇ ਨਾਲ ਜੋ ਚੈਨਲ ਦੇ ਜ਼ਰੀਏ ਆਪਾਂ ਗੱਲ ਕਰ ਰਹੇ ਸੀ, ਤੁਸੀਂ ਵੇਖ ਰਹੇ ਹੋ ਚੈਨਲ Jugnu Gamiwala, ਮੈਂ ਜਗਰਾਜ ਸਿੰਘ ਢਿੱਲੋਂ। ਸੋ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ, ਧੰਨਵਾਦ ਜੀ।